ਸੋ ਦੋਸਤੋ, ਗਣਪਤੀ ਮੋਰੀਆ ਦਾ ਜਿਹੜਾ ਬਹੁਤ ਵਧੀਆ ਪਵਿੱਤਰ ਤਿਉਹਾਰ ਆ, ਮਨਾਇਆ ਜਾਂਦਾ। ਇਹ ਭਾਦਸੋਂ ਸ਼ਹਿਰ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਨਾਲ ਦੇਖੋ ਛੋਲੇ ਪੂਰੀਆਂ ਦਾ ਇੱਕ ਪਾਸੇ ਲੰਗਰ ਵੀ ਲਗਾਇਆ ਜਾਂਦਾ। ਬੜਾ ਅ, ਸੋਹਣਾ ਅ, ਜਿਹੜੀ ਸਜਾਵਟ ਆ ਬਹੁਤ ਸੋਹਣੀ ਕਰੀ ਹੋਈ ਆ, ਲੰਗਰ ਚੱਲ ਰਿਹਾ। ਸੋ ਇਹ ਬੱਸ ਅੱਡੇ ਦੇ ਵਿੱਚ ਚੱਲ ਰਿਹਾ, ਬਹੁਤ ਸੋਹਣਾ ਲੱਗ ਰਿਹਾ ਸਾਨੂੰ। ਬੜੇ ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ। ਸੋ ਇਹ ਪ੍ਰੋਗਰਾਮ ਆ ਜਿਹੜਾ ਗਣਪਤੀ ਬਾਬਾ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਜਦੋਂ ਆਪਾਂ ਕਿਸੇ ਨੂੰ ਧਿਆਈਏ, ਉਦੋਂ ਪ੍ਰਮਾਤਮਾ ਦੀ ਜਿਹੜੀ ਰਹਿਮਤ ਆ, ਅ, ਉਹਦੀ ਪੂਜਾ ਜਿਹੜੀ ਹੋ ਰਹੀ ਆ, ਉਸ ਤੋਂ ਉਪਰੰਤ ਜਿਹੜਾ ਲੰਗਰ ਆ ਉਹ ਚਲਾਇਆ ਗਿਆ। ਬਹੁਤ ਵਧੀਆ ਭਾਦਸੋਂ ਸ਼ਹਿਰ ਦੇ ਵਿੱਚ ਬੜਾ ਸੋਹਣਾ ਲੱਗ ਰਿਹਾ। ਸੋ ਆਪਣੀ ਨਿੱਤ ਕਮਾਈ ਵਿੱਚੋਂ ਜਿਹੜਾ ਦਸਵੰਧ ਆ ਉਹ ਗਰੀਬਾਂ ਲਈ ਜ਼ਰੂਰ ਕੱਢਣਾ ਚਾਹੀਦਾ। ਸੋ ਜਿੱਥੇ ਜਿੱਥੇ ਵੀ ਅਸੀਂ ਇਹੀ ਚਾਹੁੰਦੇ ਹਾਂ, ਕਿਉਂਕਿ ਸਾਡਾ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚ ਜਿਹੜਾ ਸਮਾਜ ਆ, ਦੇਖੋ ਕਿੰਨੀ ਦੁਨੀਆ ਲੰਗਰ ਛਕਦੀ ਆ, ਜਿਹੜਾ ਮਾਹੌਲ ਆ ਬਹੁਤ ਵਧੀਆ। ਸੋ ਗਣਪਤੀ ਬਾਬਾ ਮੋਰੀਆ, ਸੋ ਅੱਜ ਅ, ਇੱਕ ਹਫ਼ਤੇ ਦੀ ਜਿਹੜੀ ਪੂਜਾ ਉਹ ਇੱਥੇ ਆਪਾਂ ਆਰੰਭ ਕਰਵਾਈ ਗਈ ਸੀ ਬੱਸ ਅੱਡੇ ਦੇ ਵਿੱਚ। ਸੋ ਅੱਜ ਜਿਹੜਾ ਲਾਸਟ ਦਿਨ ਆ, ਲਾਸਟ ਦਿਨ ਦੇ ਵਿੱਚ ਬਹੁਤ ਵਧੀਆ ਜਿਹੜਾ ਅ, ਉਪਰਾਲਾ ਕੀਤਾ ਜਾਂਦਾ। ਸੋ ਗਣਪਤੀ ਬਾਬਾ ਮੋਰੀਆ ਦੇ ਨਾਂ ਤੇ ਜਿਹੜਾ ਲੰਗਰ ਲਗਾਇਆ ਜਾਂਦਾ ਛੋਲੇ ਪੂਰੀਆਂ ਦਾ। ਸੋ ਬਹੁਤ ਦੂਰੋਂ ਦੂਰੋਂ ਸੰਗਤ ਆ ਕੇ ਛਕ ਰਹੀ ਆ। ਸੋ ਸਾਡੀ ਬੇਨਤੀ ਆ ਕਿ ਅ, ਉਸ ਮਾਲਕ ਦੀ ਕਿਰਪਾ ਦੇ ਨਾਲ, ਉਸ ਦੀ ਦਇਆ ਦੇ ਨਾਲ, ਜੋ ਵੀ ਸੱਚੇ ਮਨ ਨਾਲ ਇਸ ਗਣਪਤ ਬਾਬਾ ਮੋਰੀਆ ਦੀ ਪੂਜਾ ਤੇ ਉਹਦੇ ਚਰਨਾਂ ਵਿੱਚ ਰਹਿ ਕੇ ਅ, ਅ, ਜੋ ਕੁਛ ਮੰਗਦਾ ਉਹਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਹਰ ਸਾਲ। ਸੋ ਇਸ ਲਈ ਲੰਗਰ ਲਗਾਇਆ ਜਾਂਦਾ। ਦੇਖੋ ਲੰਗਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇਕੱਠ ਆ ਉਹ ਬਹੁਤ ਹੋਇਆ ਪਿਆ। ਸੋ ਇਹ ਮਾਲਕ ਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਇਸ ਕਰਕੇ ਅ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਦਸ ਮਿੰਟ ਸਾਊਂਡ ਆਪਣੀ ਨਿੱਤ ਕਮਾਈ ਵਿੱਚੋਂ ਕੱਢ ਕੇ ਗਣਪਤੀ ਬਾਬਾ ਨਾਂ ਦੇ ਅ, ਨਾਂ ਲਾਉਂਦੇ ਰਹੋ। ਆਪਣੀ ਨਿੱਤ ਕਮਾਈ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਆਲੇ ਦੁਆਲੇ ਭਾਦਸੋਂ ਸ਼ਹਿਰ ਆ, ਭਾਦਸੋਂ ਸ਼ਹਿਰ ਦੇ ਵਿੱਚ ਦੇਖੋ ਤੁਸੀਂ ਦੇਖ ਰਹੇ ਹੋ ਕਿ ਇਕੱਠ ਕਿੰਨੀ ਦੂਰ ਦੂਰੋਂ ਤੱਕ ਜਿਹੜੇ ਅ, ਲੋਕ ਨੇ, ਅ, ਜਿਹੜੀ ਸੰਗਤ ਆ ਉਹ ਆਨੰਦ ਮਾਣ ਰਹੀ ਆ ਛੋਲੇ ਪੂਰੀਆਂ ਦਾ। ਸੋ ਗਣਪਤੀ ਬਾਬਾ ਮੋਰੀਆ, ਇੱਧਰ ਪੱਖੇ ਲੱਗੇ ਹੋਏ ਨੇ, ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤਾ ਹੋਇਆ। ਇੱਧਰ ਸਾਡਾ ਦਰਸ਼ਨ ਸਾਊਂਡ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਬਹੁਤ ਵਧੀਆ ਭਾਦਸੋਂ ਸ਼ਹਿਰ ਦੇ ਵਿੱਚ ਸਾਊਂਡ ਆ। ਸੋ ਆਲੇ ਦੁਆਲੇ ਇਕੱਠ ਹੋਇਆ ਪਿਆ, ਬਹੁਤ ਵਧੀਆ ਲੱਗ ਰਿਹਾ। ਗਣਪਤੀ ਬਾਬਾ ਮੋਰੀਆ ਦੀ ਜਿਹੜੀ ਪੂਜਾ ਵਿਰਾਸਤ ਜਿਹੜੀ ਬੜੇ ਢੰਗ ਤੇ ਬੜੇ ਸੂਝਵਾਨ ਲੋਕ ਨੇ। ਸੋ ਸੇਵਾਦਾਰ ਵੀਰ, ਇੱਧਰ ਇਕੱਠ ਬਹੁਤ ਹੋਇਆ ਪਿਆ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦਿਆਂ ਰੰਗਾਂ ਨੂੰ ਉਹ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਇੱਧਰ ਸਾਡੀਆਂ ਭੈਣਾਂ ਮਾਤਾਵਾਂ ਬਹੁਤ ਵਧੀਆ ਲੰਗਰ ਛਕ ਰਹੀਆਂ ਨੇ, ਪੱਖਿਆਂ ਦਾ ਪ੍ਰਬੰਧ ਤੇ ਚਾਰੇ ਪਾਸੇ ਜਿਹੜਾ ਤੁਹਾਨੂੰ ਇੱਧਰ ਦਿਖਾਉਣੇ ਟੈਂਟ ਦਾ ਪ੍ਰਬੰਧ, ਲੜੀਆਂ ਦਾ ਪ੍ਰਬੰਧ, ਬਹੁਤ ਹੀ ਸੋਹਣਾ ਤੇ ਸਾਫ਼ ਸੁਥਰਾ ਅ, ਮਾਹੌਲ ਆ। ਸੋ ਭਾਦਸੋਂ ਸ਼ਹਿਰ ਆ, ਸ਼ਹਿਰ ਦੇ ਵਿੱਚ ਜਿਹੜੇ ਸਾਡੇ ਅ, ਭਾਈਚਾਰੇ ਨੇ ਉਹ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ।